ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਸੌਫਟ ਸੌਫਟ ਬਣਦਾ। ਇਸ ਤਰ੍ਹਾਂ ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸ਼ਾਲ, ਸਟਾਲ, ਸਕੀਵੀ, ਬਲਾਊਜ਼, ਠੀਕ ਹੈ। ਜੇਕਰ ਤੁਸੀਂ ਇਸ ਨੂੰ ਸ਼ਾਲ, ਸਟਾਲ ਜਾਂ ਮਫਲਰ ਤੇ ਬਣਾਉਣਾ ਤਾਂ ਤੁਸੀਂ ਮੋਟੀ ਪੱਛਮ ਲੈ ਕੇ ਸਲਾਈਆਂ ਜਿਹੜੀਆਂ ਮੋਟੀਆਂ ਲੈਣੀਆਂ, ਜਿਵੇਂ ਸੱਤ ਨੰਬਰ, ਅੱਠ ਨੰਬਰ, ਨੌ ਨੰਬਰ, ਇਸ ਤਰ੍ਹਾਂ, ਠੀਕ ਹੈ। ਇਹ ਮੈਂ ਤੁਹਾਨੂੰ ਨਾਰਮਲ ਪੱਛਮ ਤੇ ਦਸ ਨੰਬਰ ਸਲਾਈਆਂ ਤੇ ਜਿਹੜਾ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਕਿਸੇ ਵੀ ਕਲਰ 'ਚ ਬਣਾਉਂਗੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਹਨੀ ਕੋਂਬ ਡਿਜ਼ਾਈਨ ਦੀ ਤਰ੍ਹਾਂ ਬਣਦਾ ਜਿਹੜਾ ਆਪਣਾ ਇਹ ਡਿਜ਼ਾਈਨ ਹੈ। ਉਲਟੀ ਸਾਈਡ ਤੋਂ ਵੀ ਇਸ ਤਰ੍ਹਾਂ ਦਿਖਾਈ ਦਿੰਦਾ, ਦੇਖੋ ਦੋਨਾਂ ਸਾਈਡਾਂ ਤੋਂ ਡਿਜ਼ਾਈਨ ਆਪਣਾ ਸੇਮ ਹੈ। ਇਸ ਲਈ ਜਿਹੜੀ ਆਪਾਂ ਇਹਦੀ ਪੁੱਠ ਸਿੱਧ ਨਹੀਂ ਕਹਿ ਸਕਦੇ, ਬਸ ਆਪਾਂ ਇੱਥੋਂ ਜਿਹੜਾ ਇਹਦਾ ਪਤਾ ਲਗਾ ਸਕਦੇ ਹਾਂ। ਇਹ ਸਿੱਧਾ ਪਾਸਾ ਦੇਖੋ, ਜਿਵੇਂ ਇਹ ਕੁੰਡਿਆਂ ਦੀ ਇਸ ਤਰ੍ਹਾਂ ਕੁੰਡੇ ਪਾਉਣੇ ਆਪਾਂ, ਇਸ ਤਰ੍ਹਾਂ ਆਉਂਦੇ ਰਾਈਟ ਸਾਈਡ ਤੋਂ, ਰੋਂਗ ਸਾਈਡ ਤੋਂ ਕੁੰਡੇ ਇਸ ਤਰ੍ਹਾਂ ਹੁੰਦੇ ਆ। ਦੇਖੋ ਡਿਜ਼ਾਈਨ ਸੇਮ ਹੈ ਦੋਨਾਂ ਸਾਈਡਾਂ ਤੋਂ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਰਾਈਟ ਸਾਈਡ ਤੋਂ ਸ਼ੁਰੂ ਕਰਨੀ ਹੈ, ਸਿੱਧੇ ਪਾਸੇ ਤੋਂ। ਦੋ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ, ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਲਈ ਕੁੰਡੇ ਲੈਣੇ, ਈਵਨ ਨੰਬਰ ਵਿੱਚ ਕੁੰਡੇ ਲਵਾਂਗੇ, ਠੀਕ ਹੈ, ਦੋ ਦੋ ਦੇ ਹਿਸਾਬ ਨਾਲ, ਦੋ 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 ਇਸ ਤਰ੍ਹਾਂ ਕਰਕੇ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ। ਇੱਕ ਕੁੰਡਾ ਆਪਣਾ ਇੱਧਰ ਆ ਜਾਂਦਾ, ਵਾਧੂ ਕੁੰਡਾ, ਠੀਕ ਹੈ, ਕਿਨਾਰੀ ਲਈ ਇਸ ਤਰ੍ਹਾਂ, ਕਿਉਂਕਿ ਇਹ ਸਿਲਾਈ ਵਿੱਚ ਆ ਜਾਂਦਾ। ਇੱਕ ਕੁੰਡਾ ਇੱਧਰ ਵਾਧੂ ਆ ਜਾਂਦਾ, ਫਿਰ ਜਿਹੜਾ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆਊਗਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਦੀ ਪਹਿਲੀ ਸਿਲਾਈ ਫਸਟ ਰੋ ਰਾਈਟ ਸਾਈਡ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ, ਰਾਈਟ ਸਾਈਡ ਹੈ, ਠੀਕ ਹੈ। ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਥੋੜਾ ਜਿਹਾ ਲੂਜ਼ ਰੱਖਾਂਗੇ। ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਦੋ ਕੁੰਡਿਆਂ ਦੇ ਦੋ ਕੁੰਡੇ ਹੋ ਗਏ ਆਪਣੇ ਕੋਲ, ਨਾ ਤਾਂ ਕੋਈ ਕੁੰਡਾ ਵਧਿਆ ਤੇ ਨਾ ਹੀ ਘਟਿਆ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਠੀਕ ਹੈ, ਇਸ ਤਰ੍ਹਾਂ ਥੋੜਾ ਜਿਹਾ ਲੂਜ਼ ਰੱਖਣਾ। ਫਿਰ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਛੱਡੇ ਹੋਏ ਕੁੰਡੇ ਦੋ ਕੁੰਡਿਆਂ ਦਾ ਇਸ ਤਰ੍ਹਾਂ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਜਿਹੜੇ ਦੋ ਕੁੰਡੇ ਛੱਡੇ ਆ ਬੈਕ ਸਾਈਡ ਤੋਂ ਇੱਕ ਬਣਾ ਦੇਣਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ ਲਾਸਟ ਤੱਕ। ਇਹੀ ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਜਾਂ ਬੁਣਾਈ ਸਿੱਖ ਰਹੇ ਆ ਤਾਂ ਤੁਸੀਂ ਇਹ ਡਿਜ਼ਾਈਨ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਆਸਾਨ ਹੈ ਬੁਣਾਈ ਵਿੱਚ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਛੱਡੇ ਹੋਏ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਠੀਕ ਹੈ। ਇਸ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਛੱਡੇ ਹੋਏ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ। ਲਾਸਟ ਤੇ ਵੀ ਉਸੇ ਤਰ੍ਹਾਂ ਸਾਰੀ ਸਿਲਾਈ ਇਸੇ ਤਰ੍ਹਾਂ ਰਿਪੀਟ ਹੋਊਗੀ। ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਵਾਧੂ ਕੁੰਡਾ, ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਦੇਖੋ, ਇੱਕ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ, ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ। ਪਹਿਲੀ ਸਿਲਾਈ ਦੀ ਤਰ੍ਹਾਂ ਦੂਸਰੀ ਸਿਲਾਈ ਬਣੂਗੀ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਛੱਡੇ ਹੋਏ ਕੁੰਡੇ ਜਿਹੜੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ, ਠੀਕ ਹੈ। ਵੈਸੇ ਆਪਾਂ ਇੱਕ ਸਿਲਾਈ ਦਾ ਹੀ ਡਿਜ਼ਾਈਨ ਆ ਜਿਹੜਾ ਇਹਨੂੰ ਕਹਿ ਸਕਦੇ ਹਾਂ। ਇੱਕ ਸਿਲਾਈ ਨੂੰ ਹੀ ਬਾਰ-ਬਾਰ ਰਿਪੀਟ ਕਰਦੇ ਜਾਣਾ, ਰੋਂਗ ਸਾਈਡ ਤੋਂ ਵੀ, ਰਾਈਟ ਸਾਈਡ ਤੋਂ ਵੀ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਛੱਡੇ ਹੋਏ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ, ਠੀਕ ਹੈ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਛੱਡੇ ਹੋਏ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਛੱਡੇ ਹੋਏ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਨਾ ਤਾਂ ਆਪਣੇ ਕੋਲ ਕੋਈ ਕੁੰਡਾ ਵੱਧਦਾ ਤੇ ਨਾ ਹੀ ਘਟਦਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਛੱਡੇ ਹੋਏ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ।
ਲਾਸਟ ਤੇ ਵੀ ਉਸੇ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਕਿਉਂਕਿ ਉਲਟੇ ਪਾਸੇ ਦੀ ਸਿਲਾਈ। ਦੇਖੋ, ਇੱਕ ਸਿਲਾਈ ਨੂੰ ਬਾਰ-ਬਾਰ ਰਿਪੀਟ ਕਰਨਾ, ਉਲਟੀ ਸਾਈਡ ਤੋਂ ਵੀ ਤੇ ਸਿੱਧੀ ਸਾਈਡ ਤੋਂ ਵੀ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ। ਧੰਨਵਾਦ।